ਕਾਲ ਪਿੰਡ ਨੂੰ ਕਹਿ ਕੇ yeah baby go, yeah baby go, ਓ ਯਾ ਬੇਬੀ ਗੋ, ਕਿਸੇ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ ਆਂਦਾ ਈ। ਇਹ ਕਿਹੜਾ ਬੰਦਾ? ਇਹਦੇ ਹਾਸੇ ਦੀ ਖੁਸ਼ੀ ਦੱਸਦੀ ਕੁਛ ਖਾਸ ਹੋ ਰਿਹਾ ਇਹਦੀ ਜ਼ਿੰਦਗੀ 'ਚ। ਅਗਲੀਆਂ ਸਟੋਰੀਆਂ 'ਚ ਤੁਹਾਨੂੰ ਪਤਾ ਲੱਗ ਜੂ ਇਹਦੀ ਜ਼ਿੰਦਗੀ 'ਚ ਕੀ ਖਾਸ ਹੋ ਰਿਹਾ। ਤੇ ਸਾਡੇ ਗਾਣਾ ਜਿਹੜਾ ਸਾਡੇ ਸ਼ੁਰੂ ਨੇ ਬਸ ਲਾਣਾ ਲਾਣਾ ਮਤਲਬ ਟੱਬਰ ਚੜ੍ਹਦੇ ਸਿਆਲ ਤੈਨੂੰ ਮਿੱਟੀਏ ਜੱਟ ਨੇ ਵਿਆਹ ਕੇ ਲੈ ਜਾਣਾ ਨੀ ਓ। ਲਾ ਦੇਣਗੇ ਅਗਲੇ ਮੁੱਕੀਆਂ ਮਾਰਨ ਲੱਗ ਪਏ ਨਾ, ਉਹ ਸੰਗ ਦੇ ਕਿਤੇ ਰਹਿੰਦੀ। ਐਸੀ ਵਿਆਹ ਵਾਲਿਆਂ ਦੇ ਘਰੇ ਤੇ ਤਿਆਰੀਆਂ ਫੁੱਲ ਆ ਜੋਰਾਂ ਸ਼ੋਰਾਂ ਤੇ। ਮਹੀਨੇ ਰਹਿ ਗਏ 2 ਜਾਂ 3, ਤਿਆਰੀ ਕਰ ਲੋ। ਤੇ ਲੋਕੀ ਨਾਮ ਲੱਭੀ ਜਾਂਦੇ ਆ ਕੁੜੀ ਦਾ।
ਉਦੋਂ ਹੀ ਪਤਾ ਲੱਗੇ, ਉਦੋਂ ਪਹਿਲਾਂ।
ਹਾਂ
ਹਾਂ,
ਪਹਿਲਾਂ ਤਾਂ ਤੁਸੀਂ ਵੇਖਿਓ ਚੈਨਲਾਂ ਤੇ, ਤੇ ਰੀਜਨਲ ਵਿਆਹ ਬਾਅਦ ਚ ਦਿਖਾਵਾਂਗੇ।
ਹਾਂ,
ਉਹ ਮਹੀਨੇ ਦੋ ਪਏ ਹਜੇ।
ਹਨਾ,
ਸਹੀ ਗੱਲ ਆ।
ਆਹ ਸਮਝ ਕੁੜੀ ਲੱਭਦੀ ਫਿਰਦੀ ਹਜੇ।
ਲੈ Guggu ਲਈ ਕੁੜੀ ਲੱਭ ਲੈਣੀ।
ਲੱਭ ਰਹੀ ਆ, ਮੈਂ ਵੀ ਨਹੀਂ ਪਤਾ।
ਹਵੇਲੀ 'ਚ ਵੀ Sanover ਦੇ ਚਾਚ ਲਵਾਤਾ, ਚੱਕ ਤੀ ਗਰੀਬੀ। ਚੱਲ ਮੇਰਾ ਵੀਰ, ਚੱਲ ਚੱਲ।
ਹਲਵਾਈਆਂ ਲਈ ਟੈਂਟ ਅੱਜ ਹੀ ਲਵਾ ਦਈਏ। ਮੈਂ ਤਾਂ ਕਿਹਾ ਗੁਰੂਆ ਮਿਰਚਾਂ ਵਾਲੀਆਂ ਚੀਰੀਆਂ ਨੇ, ਬੰਦੇ ਮਾਰਨੇ ਤੁਸੀਂ। ਕੱਲੀਆਂ ਮਿਰਚਾਂ ਹੀ ਆ, ਹੋਰ ਨਹੀਂ ਕੋਲ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੈਂ ਘਰੇ ਹੀ ਸੱਦ ਲਿਓ।
ਆ 4 ਮਿਲੀਅਨ ਹੋਣ ਲਈ।
ਘਰ ਦੇ ਬਾਹਰਲੇ ਬੰਨੇ ਸਾਡੇ ਘਰ ਨਿਕਲਦੇ ਸਾਰੇ ਡਾਕਟਰ ਆ ਤੇ ਉੱਥੇ ਵੀ ਨਹੀਂ ਬੀਬੀਆਂ ਤੋਂ ਜਾਇਆ ਜਾਂਦਾ। ਉਹ ਵੀ ਇਹ ਡਾਕਟਰ ਘਰੇ ਆਵੇ।
ਤੋਂ ਘਰੇ ਹੀ ਆ ਸਕਦਾ ਵਾ।
ਫੈਮਿਲੀ ਡਾਕਟਰ ਸਿੱਧਾ ਘਰੇ ਹੀ ਸੱਦਦਾ ਹੈ ਨਾ, ਤੁਸੀਂ ਨਹੀਂ ਜਾ ਸਕਦੀਆਂ ਵੀ ਘਰ ਦੇ ਬਾਹਰ ਨਹੀਂ ਨਿਕਲ ਸਕਦੀਆਂ ਤੁਸੀਂ। ਦੱਸ, ਐਡੀਆਂ ਆਲਸਾਂ ਆਈਆਂ ਪਈਆਂ ਤੁਸੀਂ।
ਕਾਹਦੀਆਂ ਆਲਸਾਂ ਤੇ ਡਾਕਟਰ ਆਊ, ਜੇ ਮਰੀਜ਼ ਘਰੇ ਆਊਗਾ ਤੇ ਘਰੇ ਹੀ ਆਊਗਾ।
ਖਾ ਖਾ ਗੋਗੜਾ ਵਧਾਈ ਜਾਣੀ, ਗੋਗੜ ਵੇ ਕਿੱਥੇ ਆ ਗਈ ਆ ਤੇਰੀ।
ਮੇਰੀ ਗੋਗੜ ਤਾਂ ਵਧਣੀ ਵਧਣੀ।
ਆਹੋ,
ਮੇਰੀ ਤਾਂ ਵਧਣੀ ਵਧਣੀ, ਮੇਰੀ ਤਾਂ ਉਮਰ ਦੇ ਹਿਸਾਬ ਨਾਲ ਵਾ।
ਉਮਰ ਦੇ ਕੋਈ ਹਿਸਾਬ ਨਾਲ ਨਹੀਂਗਾ। ਤੇਰੀ ਉਮਰ ਤੋਂ ਵੱਡੀਆਂ ਬੀਬੀਆਂ ਵੇਖੀਆਂ ਮੈਂ, ਪਤਲੀਆਂ ਪਤਲੀਆਂ। ਆਹੋ, ਸਲਿਮ ਡ੍ਰਿਮ।
ਵੱਧ ਗਈ ਤਾਂ ਹੁਣ ਫਿਰ ਨਹੀਂ ਘਟਦੀ ਤੇ ਮੈਂ ਕੀ ਕਰਾਂ?
ਹਾਂ, ਉਹ ਐਕਟਰਨੀਆਂ ਵੇਖਾਂ ਉਹ ਕਿੱਡੀਆਂ ਤੇ ਦੂਜੀਆਂ ਉਹ ਕੀ ਉਹਦਾ ਨਾਂ ਨਹੀਂ ਉਹਦੀ ਦੂਜਾ ਉਹ ਜਿਹੜੀ ਜੰਡੂ ਬਾਮ ਜਿਹੜੀ ਗਾਣਾ ਚ ਹੁੰਦੀ ਆ, ਮਲਿਕਾ, ਮਲਿਕਾ ਕੀ ਮਲਿਕਾ ਨਹੀਂ ਨਹੀਂ, ਉਹ ਹੈਗੀ ਆ ਉਹ ਮੰਮੀ ਤੇਰੀ ਏਜ ਦੀ ਹੋਣੀ ਆ, ਸੌਂ ਲੱਗੇ ਉਹ ਤੇਰੀ ਏਜ ਦੀ ਹੋਣੀ ਮਲਿਕਾ।
ਜੇ ਤੈਨੂੰ ਹੀ ਨਹੀਂ ਪਤਾ।
ਉਹ ਕਿਹੜੇ ਟਾਈਮਾਂ ਦੀ ਵੇਹਨੇ ਪਰ ਨਿੱਕੇ ਹੁੰਦੇ ਤੋਂ ਉਵੇਂ ਦੀ ਉਵੇਂ ਹੀ ਪਈ ਉਹ।
ਉਹ ਉਦੋਂ ਦੀ ਮਸ਼ਹੂਰੀ ਬਣੀ ਤੇ ਉਵੇਂ ਦੀ ਉਵੇਂ ਹੀ ਤੁਰੀ ਆਉਣੀ।
ਨਹੀਂ, ਹਾਲੇ ਵੀ ਕੋਈ ਮੋਟੀ ਨਹੀਂ, ਅਗਲੀ ਜਿੰਮ ਲਾਉਂਦੀ, ਅਗਲੀ ਫਿਟਨੈਸ ਆ, ਗੱਲਬਾਤ ਆ ਲੈਵਲ ਦੀ।
ਕੀ ਪਤਾ ਹੁਣ ਉਹ ਕਿੱਡੀ ਮੋਟੀ ਹੋਈ।
ਤੇਰੀ ਕਾਲ ਪਿੰਡ ਨੂੰ ਕਹਿ ਕੇ yeah baby go, yeah baby go, ਓ ਯਾ ਬੇਬੀ ਗੋ, ਕਿਸੇ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਕਿਸੇ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ।
ਆਂਦਾ ਹੀ ਇਹ ਕਿਹੜਾ ਬੰਦਾ, ਇਹਦੇ ਹਾਸੇ ਦੀ ਖੁਸ਼ੀ ਦੱਸਦੀ ਕੁਛ ਖਾਸ ਹੋ ਰਿਹਾ ਇਹਦੀ ਜ਼ਿੰਦਗੀ 'ਚ। ਅਗਲੀਆਂ ਸਟੋਰੀਆਂ 'ਚ ਤੁਹਾਨੂੰ ਪਤਾ ਲੱਗ ਜੂ ਇਹਦੀ ਜ਼ਿੰਦਗੀ 'ਚ ਕੀ ਖਾਸ ਹੋ ਰਿਹਾ। ਤੇ ਸਾਡੇ ਗਾਣਾ ਜਿਹੜਾ ਸਾਡੇ ਸ਼ੁਰੂ ਨੇ ਬਸ ਬਾਕੀ ਨਾ ਨਾ ਬਸ ਹਾਂ, ਤੁਸੀਂ ਸ਼ਬਦ ਹੋਰ ਪਾ ਲੈਣਾ ਹੈ।
ਘਰ ਦੀਆਂ ਤਿਆਰੀਆਂ।
ਬਾਕੀ ਸੇਮ ਹੀ ਆ ਕੰਮ ਮਾਹੌਲ।
ਲਾਲਾ ਚੱਕ ਦਾਂਗੇ ਆ ਚੱਕ।
ਹੈਪੀ ਦਾ ਮੁੰਡਾ ਸ਼ੁਭਮ ਵੀ ਤਿਆਰ ਆ ਉਧਰ, ਕਹਿੰਦੇ ਸਾਰੀ
ਬੰਦੇ ਸਾਰੇ ਤਿਆਰ ਆ।
ਓਏ ਮੁੱਛਾਂ ਕੁੰਡੀਆਂ ਕਰਾਉਂਦਾ ਫਿਰੇ।
ਇਹ ਲਾੜਾ।
ਲਾਣਾ ਲਾਣਾ ਮਤਲਬ ਟੱਬਰ ਚੜਦੇ ਸਿਆਲ ਤੈਨੂੰ ਮਿੱਟੀਏ ਜੱਟ ਨੇ ਵਿਆਹ ਕੇ ਲੈ ਜਾਣਾ ਨੀ। ਓ ਚੱਕਦਾ ਗਰੀਬੀ ਵਿਆਹ ਆ ਗਿਆ। ਯੋ ਯੋ ਓਏ ਜਾਂਦਾ ਈ, ਓਏ ਜਾਂਦਾ ਈ ਆਖਰੀ ਸਾਹਾਂ ਤੇ, ਕੁਛ ਕੁ ਮਹੀਨੇ ਕੁਛ ਕੁ ਟਾਈਮ ਆਖਰੀ ਸਾਹਾਂ ਤੇ ਵੀਰ ਮੇਰਾ Sanover ਆਏ ਓਏ। ਕਹਿੰਦੇ ਹੁਣ ਸਨੈਪਚੈਟਾਂ ਤੇ ਤੇ YouTube ਤੇ ਕੌਣ ਰਹੇਗਾ? Sanover ਵੱਲ।
ਮੈਂ ਤਾਂ ਸੰਗ ਜੀ ਆਈ ਜਾਂਦੀ।
ਸੰਗ ਤਾਂ ਤੇਰੀ ਲਾ ਦੇਣਗੇ ਅਗਲੇ, ਮੁੱਕੀਆਂ ਮਾਰਨ ਲੱਗ ਪਏ ਨਾ, ਉਹ ਸੰਗ ਤੇਰੀ ਤੇ ਰਹਿੰਦੀ।
ਉਹ ਵੀ ਨਵੇਂ ਹੁੰਦੇ ਹੋਣੇ, ਉਹ ਵੀ ਉਧਰ।
ਉਹਨਾਂ ਨੇ ਵੇਖ ਲੈਣਾ ਪਹਿਲੀਆਂ ਚ ਵਿਚਾਰਿਆਂ ਨੇ, ਪਹਿਲੀਆਂ ਚ ਸਨੈਪਚੈਟ ਵੇਖ ਲੈਣੀ ਆ। ਤੁਸੀਂ ਨਾਮ ਗੈਸ ਕਰਨਾ ਵਾ comment ਕਰਕੇ, ਕੀ ਦਾ ਨਾਂ ਕਾਤੇ ਆ?
ਟੀ ਤੇ।
ਹਾਂ, ਤੁਸੀਂ ਨਾਮ ਗੈਸ ਕਰਨਾ, ਹੁਣ ਨਾਮ ਕੀ ਆ ਦੂਜੀ ਬਾਲਟੀ ਦਾ? ਇੱਧਰਲੀ ਬਾਲਟੀ ਤਾਂ ਰੈਡੀ ਆ।
ਨੇੜੇ ਹੋਈ ਆ ਕੰਮ।
ਹਾਂਜੀ ਰਾਜਾ ਮਾੜੀ ਜੀ ਆਈ ਜਾਂਦਾ ਈ ਮਾੜੀ। ਹਾਂਜੀ ਆ ਗਿਆ, ਆ ਗਿਆ Sanover ਦਾ ਵਿਆਹ ਆ ਗਿਆ, ਆ ਗਿਆ। ਤਿਆਰੀਆਂ ਫੁੱਲ ਚੱਲਣ ਦੀਆਂ ਜੋਰ। ਐਸੀ ਵਿਆਹ ਵਾਲਿਆਂ ਦੇ ਘਰੇ ਤੇ ਤਿਆਰੀਆਂ ਫੁੱਲ ਆ ਜੋਰਾਂ ਸ਼ੋਰਾਂ ਤੇ। ਮਹੀਨੇ ਰਹਿ ਗਏ 2 ਜਾਂ 3, ਤਿਆਰੀ ਕਰ ਲੋ। ਤੇ ਲੋਕੀ ਨਾਮ ਲੱਭੀ ਜਾਂਦੇ ਆ ਕੁੜੀ ਦਾ, ਕੋਈ ਤਮੰਨਾ ਕਹੀ ਜਾਂਦਾ। ਉਹ ਤਾਂ ਪਤਾ ਲੱਗ ਜਾਣਾ ਜਿੱਦਣ ਗਏ ਉਦਣ, ਉਦਣ ਹੀ ਪਤਾ ਲੱਗਣਾ ਜਿਹੜਾ
ਉਦੋਂ ਹੀ ਪਤਾ ਲੱਗੇ, ਉਦੋਂ ਪਹਿਲਾਂ।
ਹਾਂ ਹਾਂ, ਪਤਾ ਹੀ ਨਹੀਂ ਲੱਗਣ ਦੇਣਾ, ਗਾਇਬ ਹੀ ਹੋ ਜਾਣਾ ਆਪਾਂ।
ਬਹੁਤ ਹੀ ਬਹੁਤ ਹਨਾ ਕਹੇ ਧੰਨ ਹੋ ਗਿਆ ਜਿੱਦਾਂ ਦਰਸ਼ਨ ਜਿਹੜੇ ਨਸੀਬ ਹੋਏ।
ਬਹੁਤ ਬਾਈ, ਮੈਂ ਤੁਸੀਂ ਆ ਜਿਹੜਾ ਚਿਹਰਾ ਚੰਨ ਵਰਗਾ ਵਿਖਾਇਆ ਸਾਨੂੰ, ਉਹ ਭਰਾਵਾ ਜੁਗੜੇ ਹੀ ਹੋ ਗਏ।
ਮਿਲਣੇ ਹੀ ਗਿਆ ਸੀ, ਇਹਦਾ ਬੀਤ ਹੀ ਗਿਆ ਸੀ ਤੇ।
ਆਹ ਕੀ ਕਰੀ ਫਿਰਦਾ ਏ? ਕੀ ਆ?
ਢਿੱਡ ਵੱਡਾ ਹੋ ਗਿਆ। ਓਹ ਹਾਂ ਹਾਂ, ਮੈਂ ਕੋਈ ਨਹੀਂ, ਕੋਈ ਨਹੀਂ, ਮੈਂ ਸਕਿਪ ਕਰਤਾ, ਮੈਂ ਵੇਖਿਆ ਹੀ ਨਹੀਂ।
ਗਲਤ ਹੋ ਗਈ।
ਹਾਂ।
ਪਹਿਲਾਂ ਤਾਂ ਤੁਸੀਂ ਵੇਖਿਓ ਚੈਨਲਾਂ ਤੇ, ਤੇ ਰੀਜਨਲ ਵਿਆਹ ਬਾਅਦ ਚ ਦਿਖਾਵਾਂਗੇ।
ਹਾਂ,
ਮਹੀਨੇ ਦੋ ਪੈ ਹਜੇ।
ਹਨਾ।
ਸਹੀ ਗੱਲ ਆ।
ਮੈਨੂੰ ਆਹ ਨਹੀਂ ਪਤਾ ਮੇਰਾ ਵਿਆਹ ਵੈਸੇ।
ਹਾਂ, ਤੈਨੂੰ ਨਹੀਂ ਪਤਾ।
ਉਂਝ ਐ ਪਤਾ ਵਾ, ਉਂਝ ਪਤਾ ਨਹੀਂ ਲੱਗਦਾ ਪਿਆ ਜਿਵੇਂ।
ਓਏ ਐ ਨੀ ਨੇੜੇ ਜਾ ਕੇ
ਪਤਾ ਨੇੜੇ ਜੇ ਜਾ ਕੇ ਜ਼ਿਆਦਾ ਲੱਗੂਗਾ ਨਾ ਪਤਾ, ਜਦੋਂ ਦਿਨ ਲੰਘ ਗਏ ਵੇਲੀ।
ਚੱਲੀਏ।
ਮੁਬਾਰਕਾਂ ਚਾਚੀ ਤੈਨੂੰ ਵੀ।
ਬਹੁਤ ਬਹੁਤ ਬਹੁਤ।
ਤੇ ਮੁਬਾਰਕਾਂ ਵੀਰ ਜੀ ਨੂੰ ਵੀ, ਤੁਹਾਨੂੰ ਵੀ। ਤੇ ਵਲੌਗ ਆ ਚੁੱਕਾ ਸਾਡਾ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਵਿਆਹ ਵੇਖੋ ਹੁਣ ਤੁਸੀਂ, ਬਸ ਕਹਿਣਾ।
ਹਾਂ ਚਾਚੀ ਮੁਬਾਰਕਾਂ ਤੈਨੂੰ।
ਪਹਿਲਾਂ ਤਾਂ ਤੁਸੀਂ ਵੇਖਿਓ ਚੈਨਲਾਂ ਤੇ, ਤੇ ਰੀਜਨਲ ਵਿਆਹ ਬਾਅਦ ਚ ਦਿਖਾਵਾਂਗੇ।
ਉਹ ਮਹੀਨੇ ਦੋ ਪਏ ਹਜੇ, 2 ਮਹੀਨੇ ਪਏ। ਸਹੀ ਗੱਲ ਆ, ਸਹੀ ਗੱਲ।
ਮੈਨੂੰ ਆਹ ਨਹੀਂ ਪਤਾ ਮੇਰਾ ਵਿਆਹ ਵੈਸੇ। ਉਂਝ ਐ ਪਤਾ ਵਾ, ਉਂਝ ਪਤਾ ਨਹੀਂ ਲੱਗਦਾ ਪਿਆ ਜਿਵੇਂ।
ਓਏ ਐ ਨੀ ਨੇੜੇ ਜੀ।
ਆਹ ਸਾਨੂੰ ਕੁੜੀ ਲੱਭਦੀ ਫਿਰਦੀ ਅਜੇ।
ਲੈ Guggu ਲਈ ਕੁੜੀ ਲੱਭ ਲੈਣੀ।
ਲੱਭ ਹੀ ਰਹੀ ਆ, ਮੈਂ ਵੀ ਨਹੀਂ ਪਤਾ।
ਟੈਂਟ ਆਏ।
ਹਾਂਜੀ ਹਾਂਜੀ, ਕਾਕੇ ਦੇ ਵਿਆਹ ਦਾ।
ਫਿਰ ਕਾਕੇ ਦਾ ਪਹਿਲਾਂ ਕਾਕੇ ਦਾ ਕਰ ਦਈਏ।
ਮੈਂ ਤਾਂ ਕਿਹਾ ਗੁਰੂਆ ਮਿਰਚਾਂ ਵਾਲੀਆਂ ਚੀਰੀਆਂ ਨੇ, ਬੰਦੇ ਮਾਰਨੇ ਤੁਸੀਂ।
ਕੱਲੀਆਂ ਮਿਰਚਾਂ ਹੀ ਆ, ਹੋਰ ਨਹੀਂ ਕੋਈ ਲੱਗਦਾ। ਕੱਲੀਆਂ ਮਿਰਚਾਂ ਹੀ ਚਲਾਉਣੀਆਂ ਬਾਈ? ਅੱਛਾ।
ਹਵੇਲੀ 'ਚ ਵੀ Sanover ਦੇ ਚਾਅ ਚ ਲਵਾਤਾ। ਚੱਕ ਤੀ ਗਰੀਬੀ। ਚੱਲ ਮੇਰਾ ਵੀਰ, ਚੱਲ ਚੱਲ।
ਹਲਵਾਈਆਂ ਲਈ ਟੈਂਟ ਅੱਜ ਹੀ ਲਵਾਤਾ।
ਨਹੀਂ ਨਹੀਂ, ਹਲਵਾਈਆਂ ਦਾ ਬਹੁਤ ਸੋਹਣਾ ਮਾਹੌਲ ਬਣਾ ਛੱਡਿਆ।
ਮਾਹੌਲ ਔਰਨੀ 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 ਕਰਦਾ ਮਾਹੌਲ।
ਸਾਡੀਆਂ ਨਿਗਾਹਾਂ ਤੇਰੇ ਵਿੱਚ ਨੇ ਸੱਜਣਾ ਵੇ, ਜਲਦੀ KFC ਵਾਲੇ ਚਿਕਨ ਦੇ ਦੋ, ਨਹੀਂ ਤਾਂ ਇਹਨੇ ਮਰ ਜਾਣਾ ਏ।
ਆਵੇ ਲੱਗਾ ਆ ਪੈਪਸੀ।
ਆ ਕੀ ਤਾਈ ਓਈ ਆ ਭਰਾਵਾ, ਆਰਡਰ ਸਲਿੱਪ ਸੀਗੀ।
ਓਏ ਆਹੋ, ਉਹਨਾਂ ਨੂੰ ਦੇ ਦੇਣੀ ਆ ਵੇ।
ਜੇ ਅੱਖਰ ਉੱਖਰ ਮਿਟ ਗਏ।
ਅੱਖਰਾਂ ਨੂੰ ਕੋਈ ਆਪੇ ਲੱਗੇ।
ਓਏ ਆ ਵੇਖੀ।
ਬਿੱਲ ਨੰਬਰ ਹੁੰਦਾ ਕੱਲਾ ਬਸ।
ਸ਼ੋ ਹੀ ਮੇਰਾ ਨਾਂ ਤੇ ਸਨੈਪਚੈਟ। ਵਾਹ ਜੀ ਵਾਹ, ਕਿੱਡਾ ਕਿੱਡਾ ਤਗੜਾ ਮੈਕਬੁੱਕ ਆ।
ਆ ਵੇ, ਇਹ ਚੀਜ਼ ਚਲਾਵੇ ਮੈਂ ਨਾ ਨਾ ਜੇ।
ਕਿੱਡੇ ਕਿੱਡੇ ਲੋਕ ਲੱਗਦੇ ਨਾ ਇਹ ਚੋ।
ਚੰਗੀ ਤਰ੍ਹਾਂ ਵੇ, ਡਿਟੇਲਿੰਗ ਦੇ ਜਾਂਦੀ ਲੈ ਜਣੀ ਵੇ ਸਾਰੀ।
Wow, North Face, Canadian Goose, ਯੋ ਕੌਣ ਹੈ? ਇਹ ਪਲੰਬਰ ਹੈ। ਆਓ ਜਾਂਦਾ ਈ। ਕਾਕੇ ਹੋਣਾ ਦੀ ਸਨੈਪਚੈਟ ਉੱਡ ਗਈ ਆ, ਨਵੀਂ ਸਨੈਪਚੈਟ ਆ ਇਹਨਾਂ ਦੀ ਇਹ।
ਦੇ ਸਕਦੇ ਤੁਸੀਂ।
ਟੀਵੀ ਲਈ ਫਿਰ ਤਾਂ ਸਨੈਪਚੈਟ ਵੇਖਣ ਲਈ।
ਆ ਤਾਂ ਨਹੀਂ ਚਾਹੀਦੀ ਸਲਿੱਪ, ਆਰਡਰ ਸਲਿੱਪ।
ਕੀ ਹੋਇਆ, ਢਿੱਲਾ ਜਿਹਾ ਅੱਜ? ਓ ਜਾਂਦਾ ਈ ਆ ਕੀ ਗੱਲ ਹੋ ਗਈ? ਕਰਤਾ ਨੇ ਐਕਟਿਵ? ਪਹਿਲਾਂ ਤੂੰ ਢਿੱਲਾ ਸੀ, ਸਾਨੂੰ ਵੇਂਦੇ ਸਾਰ ਖੁਸ਼ ਹੋ ਗਿਆ ਕਿ ਨਹੀਂ? ਇਹੋ ਹੀ ਪਾਵਰ ਆ ਆਪਣੀ। ਬਸ ਵਧੀਆ। ਉਹ ਪੈਪਾਂ ਨਹੀਂ ਦੇਣੀਆਂ, ਸੌਰੀ, ਸਟਰੋ ਸਟਰੋ ਵੀ ਦਿਓ ਬ్రో। ਹਾਂਜੀ, ਨਹੀਂ ਨਹੀਂ, ਜਲਦੀ ਲੈ ਕੇ ਆਓ। ਹਾਂਜੀ, ਉਹ ਚਾਕਾ ਦਿਲ ਦਰਿਆ ਜੱਟਾਂ ਦੇ।
ਮੈਨੂੰ ਭੇਜਦੀ ਯਾਰ, ਮੈਂ ਫੋਨ ਵਾਲਾ ਬਣੂੰਗਾ।
<laughs> ਭੇਜ ਦੂੰ।
ਮੈਂ ਵੀ ਇਹਦੇ ਵਰਗੇ ਨੂੰ ਸਾੜਨ ਵਾਲਾ ਬਣੂੰਗਾ।
ਨਹੀਂ ਨਹੀਂ, ਭਰਾ ਵੀ ਵਿਖਾ ਦਈਏ ਪਿੱਛੇ। ਕੀ ਹਾਲ ਚਾਲ ਜੇ? ਵਾਹ, ਨਾ ਨਾ, 17 Pro Max, don't worry bro, ਚੱਕਦਾ ਗਰੀਬੀ। ਓ ਯਾ ਬੇਬੀ। ਜੇ ਮੈਨੂੰ ਗੋਰਾ ਕਰਤਾ ਫੇਰ ਸਹੀ। ਮੈਨੂੰ ਆਪਦਾ ਫਿਕਰ ਆ, ਟੈਨਸ਼ਨ ਨਾ ਲੈ, ਮੈਂ ਬੰਦਾ ਗੋਰਾ ਹੀ ਰੱਖਦਾ। ਰਿਓ ਤੇ ਪੈਸੇ ਲਟਾਉਂਦੇ ਰਿਓ। Bye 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 bye, thank you, bye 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 bye.
Bro.
ਚੱਕ ਦੋ ਗਰੀਬੀ ਹੁਣ, ਖਿਲਾਰ ਦੋ। ਜਿੱਦਾਂ ਰੂੜੀਆਂ ਦੇ ਉੱਤੋਂ ਗੋਹਾ ਖਿੱਲਾ, ਖਿਲਾਰ ਦੋ, ਚਿਕਨ ਦੇ ਪੀਸਾਂ ਨੂੰ ਮਾਰ ਦੋ ਮੂੰਹ ਤੇ ਉੜਰ, ਮੋੜ ਪਿੱਛੇ। ਨੈਪਕਿਨ ਨਹੀਂ ਦਿੱਤੇ ਦਿੱਤੇ ਦਿੱਤੇ। ਇਹ ਬੰਦਾ ਦੇ ਵਿੱਚ ਖੋਹ ਪਈ ਨਾ, ਨਿੱਕੇ ਜਿਹੇ ਢਿੱਡ ਦੇ ਵਿੱਚ ਸਾਰੇ ਪੀਸ ਪਾ ਗਿਆ, ਪਤਾ ਨਹੀਂ ਇੰਨਾ ਕਿਵੇਂ ਖਾ ਲੈਣਾ। ਤੈਨੂੰ ਸ਼ਰਮ ਹੀ ਲਾਦੀ ਤੂੰ ਯਾਰ ਬੰਦੇ ਨੇ।
ਇਹਨੂੰ ਦੱਸ ਇਹਨੂੰ ਕਿ ਦੂਜੀ ਬਕਟ ਕਾਹਤੋਂ ਨਹੀਂ ਦੱਸ ਭਲਾ ਕਾਹਤੋਂ ਨਹੀਂ ਖੋਲਣ ਦਾ?
ਸਹੀ ਗੱਲ ਆ, ਦੂਜੀ ਕਿਉਂ ਨਹੀਂ? ਇਹਨੇ ਖਾ ਜਾਣੀ ਆ।
ਉਹ ਪਤਾ ਤਾਂ ਨਹੀਂ ਖੋਲਣ ਦਾ, ਜਿੰਨਾ ਚਿਰ ਮੈਂ ਪੀਸ ਨਹੀਂ ਖਾਂਦਾ। ਆਹ ਖਾਊਂਗਾ, ਖਤਮ ਹੋਊਗਾ, ਦੂਜੀ ਬਕਟ ਖੁੱਲੂਗੀ। ਇਹਨਾਂ ਨੇ ਤਾਂ ਦੋ ਨੇ ਪਹਿਲਾਂ ਹੀ ਰਗੜ ਜਾਣੇ ਮੇਰੇ ਨੂੰ, ਮੈਂ ਲਿਆ ਹੀ ਖਾਂਦਾ ਫਿਰਨਾ।
ਮੋਟੇ ਹੋਣੀ ਪੁੰਨ ਕਰਦੇ ਹੋਏ। ਓਹ ਸੌਰੀ ਸੌਰੀ, ਵਾਪਸ ਲੈ ਗਏ ਪੁੰਨ। ਖਵਾ ਦੇ ਪਰ ਚਿਕਨ ਖਾ ਕੇ ਸਾਰਾ। ਆਓ ਜਾਂਦਾ ਈ, ਚੱਕ ਦੇ ਗਰੀਬੀ। ਆਓ ਜਾਂਦਾ ਈ, ਆਓ ਜਾਂਦਾ ਈ। KFC ਖਵਾਈ ਦਾ ਆਂਢ ਗੁਆਂਢ ਵੀ ਵੀਰੇ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, comment ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।